ਇਹ ਸਨ ਸਾਡੇ ਸਮਾਜ ਦੇ ਨਿਧੜਕ ਯੋਧੇ ਸਰਦਾਰ ਕੁਲਦੀਪ ਸਿੰਘ ਜੀ ਸਰਦੂਲਗੜ੍ਹ, ਜਿਨ੍ਹਾਂ ਨੇ ਆਪਣੇ ਤਿੱਖੇ ਸ਼ਬਦਾਂ ਵਿੱਚ ਸਰਕਾਰ ਨੂੰ ਚੇਤਾਵਨੀ ਦੇ ਨਾਲ ਨਾਲ ਬਹੁਤ ਬੁਰੀ ਤਰੀਕੇ ਨਾਲ ਵਰਜਿਆ। ਇਹ ਸਰਕਾਰਾਂ ਨੂੰ ਅਸੀਂ ਚੇਤਾਵਨੀ ਦਿੰਦੇ ਹਾਂ ਕਿ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਓ ਔਰ ਸਰਕਾਰਾਂ ਦੇ ਕੁਝ ਚੌਧਰੀ ਪਿੱਠੂ ਜੋ ਸਾਡੇ ਸਮਾਜ ਨਾਲ ਅਣ ਧੱਕੇਸ਼ਾਹੀਆਂ ਕਰਦੇ ਨੇ। ਪਿੱਛੇ ਜਿਹੇ ਸੰਗਰੂਰ ਦੇ ਵਿੱਚ, ਘਰਾਚੋਂ ਦੇ ਵਿੱਚ ਜਿਹੜੀ ਜਥੇਬੰਦੀ ਮਜ਼ਦੂਰਾਂ ਦੀ ਕਹਾਉਂਦੀ ਹੈ ਉਗਰਾਹਾਂ, ਉਸ ਦਾ ਇੱਕ ਗੁੰਡਾ ਜਿਹਦੇ ਵਿੱਚ ਸਾਡੇ ਦਲਿਤ ਸਮਾਜ ਦੇ ਮੁੰਡਿਆਂ ਨੂੰ ਕੁੱਟਿਆ ਔਰ ਉਲਟਾ ਉਹਨਾਂ ਤੇ ਪਰਚੇ ਕਰਾਇਆ, ਔਰ ਉਹ ਜਥੇਬੰਦੀ ਜਿਹਦੇ ਆਪਣੇ ਆਪਣਾ ਐਸਸੀ ਐਸਟੀ ਐਕਟ ਲੱਗਿਆ ਹੋਇਆ, ਐਸਸੀ ਐਸਟੀ ਐਕਟ ਰੱਦ ਕਰਾਉਣ ਦੇ ਲਈ ਤੁਰੀ ਹੋਈ ਹੈ। ਔਰ ਸਾਡਾ ਸਮਾਜ ਅੱਜ ਇਕਜੁੱਟ ਹੋ ਕੇ, ਇਕੱਠਾ ਹੋ ਕੇ ਉਸ ਜ਼ੁਲਮ ਦੇ ਖਿਲਾਫ, ਭਾਵੇਂ ਸਾਡੇ ਤੇ ਅਤਿਆਚਾਰ ਹੋਵੇ, ਭਾਵੇਂ ਸਾਡੇ ਧਾਰਮਿਕ ਸਥਾਨਾਂ ਦੀ ਗੱਲ ਹੋਵੇ, ਅੱਜ ਸਾਡਾ ਸਮਾਜ ਇਕਜੁੱਟ ਹੋ ਕੇ ਇਸ ਜ਼ਾਲਮ ਜ਼ੁਲਮੀ ਪਿੰਡ ਲੱਗੂਆਂ ਦੀ ਦੇ ਵਿੱਚ ਬੜੇ ਸੁਚੱਜੇ ਢੰਗ ਨਾਲ ਅਗਵਾਈ ਕਰ ਰਹੇ ਨੇ ਸਾਡੇ ਆਗੂ। ਸੋ ਹੁਣ ਮੈਂ ਬਹੁਤਾ ਕੁਛ ਨਾ ਕਹਿੰਦਾ ਹੋਇਆ, ਸਾਡੇ ਬਾਬਾ ਨਛੱਤਰ ਸਿੰਘ ਜੀ ਤਪਸਥਾਨ ਫਰਾਰਗੜ੍ਹ ਸਾਹਿਬ ਤੋਂ, ਬਾਬਾ ਸੁਖਦੇਵ ਜੀ, ਬਾਬਾ ਹਰਭਜਨ ਸਿੰਘ ਜੀ, ਡਾਕਟਰ ਵਿਪਨ ਕੁਮਾਰ ਜੀ ਪਹੁੰਚੇ ਨੇ। ਸੋ ਹੁਣ ਮੈਂ ਅਗਲੇ ਬੁਲਾਰਿਆਂ ਨੂੰ ਬੇਨਤੀ ਕਰਾਂਗਾ, ਨਿੱਕਾ ਰਾਮ ਜੀ ਜਨਾਗਲ ਨਵਾਂ ਸ਼ਹਿਰ ਤੋਂ, ਉਹ ਵੀ ਮੰਚ ਤੇ ਆ ਜਾਣ ਤੇ ਆਪਣੀ ਗੱਲ ਰੱਖਣ। ਇਹਨਾਂ ਤੋਂ ਬਾਅਦ ਸ਼੍ਰੀ ਗੁਰੂ ਰਵਿਦਾਸ ਮਿਸ਼ਨ ਸਦਰ ਪ੍ਰਧਾਨ ਸੁਖਪੇਲ ਸਿੰਘ ਜੀ ਖੈੜੀ ਖੇੜੀ, ਉਹ ਵੀ ਆਪਣੀ ਤਿਆਰ ਰਹਿਣ।
ਜਦੋਂ ਜ਼ੁਲਮਾਂ ਦੀ ਯਾਰ ਹੱਦੋਂ ਵੱਧ ਜਾਏ, ਜਦੋਂ ਜ਼ੁਲਮਾਂ ਦੀ ਯਾਰ ਹੱਦੋਂ ਵੱਧ ਜਾਏ, ਕੌਮਾਂ ਉਹੀ ਜਿਉਂਦੀਆਂ ਜੋ ਡਾਂਗਾਂ ਚੱਕ ਲੈਂਦੀਆਂ ਨੇ। ਕੌਮਾਂ ਉਹੀ ਜਿਉਂਦੀਆਂ ਜੋ ਡਾਂਗੀਆਂ ਡਾਂਗਾਂ ਚੱਕ ਲੈਂਦੀਆਂ ਨੇ। ਫਾਂਸੀ ਦੇ ਫੰਦਿਆਂ ਤੇ ਮਰਦ ਦੇ ਚੜ੍ਹਦੇ, ਚਰਖੇ ਤਾਂ ਜਨਾਨੀਆਂ ਵੀ ਕੱਤ ਲੈਂਦੀਆਂ ਨੇ। ਸਤਿਕਾਰਯੋਗ ਸਾਥੀਓ, ਅੱਜ ਜੋ ਆਪਾਂ ਰੋਸ ਧਰਨੇ ਦੇ ਵਿੱਚ ਇਕੱਠੇ ਹੋਏ ਆ, ਕਿਉਂਕਿ ਚੰਡੀਗੜ੍ਹ ਦੇ ਵਿੱਚ ਅੱਜ ਜਿਹੜਾ ਇਹ ਗੁਰੂ ਘਰ ਨੂੰ ਨੋਟਿਸ ਦਿੱਤਾ ਹੈ ਇਹਨੂੰ ਢਾਹਣ ਦਾ, ਕਿਉਂਕਿ ਅੱਜ ਤੋਂ ਪੈਂਤੀ ਸਾਲ ਪਹਿਲਾਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਸਾਨੂੰ ਇੱਕ ਗੱਲ ਕਹੀ ਸੀ, ਕਿਉਂਕਿ ਜਦੋਂ ਦਿੱਲੀ ਬੋਟ ਕਲੱਬ ਦੇ ਵਿੱਚ ਧਰਨਾ ਸੀ, ਉਹਨਾਂ ਨੇ ਕਿਹਾ ਕਿ ਤੁਸੀਂ ਬੰਦੇ ਦੇ ਪੁੱਤ ਬਣ ਜਾਓ, ਦੁਸ਼ਮਣ ਨੂੰ ਮੈਂ ਆਪਣੇ ਆਪ ਬੁਲਾ ਲਵਾਂਗਾ। ਜਦੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ AMBADKar ਜੀ ਦਾ ਨਾਮ ਜਿਹੜਾ ਆ, ਉਹ ਅੱਜ ਤੋਂ ਪੈਂਤੀ ਸਾਲ ਪਹਿਲਾਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਲੈ ਰਹੇ ਸੀ, ਅੱਜ ਜਿਹੜਾ ਪੂਰਾ ਦੁਸ਼ਮਣ ਵੀ ਲੈ ਰਹੇ ਆ। ਇਹਦਾ ਜਿਹੜਾ ਨਤੀਜਾ ਆ, ਇੱਕ ਮੈਂ ਇਹ ਨਤੀਜਾ ਕੱਢਿਆ ਆ, ਕਿਉਂਕਿ ਇੱਕ ਮਿਸ ਪੂਜਾ ਨੇ ਗਾਣਾ ਕੱਢਿਆ ਸੀ, ਸਾਨੂੰ ਕੰਡਿਆਂ ਤੋਂ ਨਹੀਂ ਖਤਰਾ, ਡਰ ਲੱਗਦਾ ਫੁੱਲਾਂ ਤੋਂ। ਫੁੱਲ ਕਿਹੜੇ ਆ? ਫੁੱਲ ਸਾਡੇ ਹੀ ਸਮਾਜ ਦੇ ਬੰਦੇ ਆ, ਜਿਹੜੇ ਇੱਕ ਜੁੱਟ ਨਹੀਂ ਹੋਣ ਦਿੰਦੇ, ਏਕਤਾ ਨਹੀਂ ਕਰਨ ਦਿੰਦੇ, ਇੱਕ ਜਦੋਂ ਆਪਾਂ ਇਕਜੁੱਟ ਹੋ ਗਏ ਸਾਥੀਓ, ਅੱਜ ਗੁਰੂ ਘਰ ਨਹੀਂ ਧਿਆਨ ਦੇਣੇ। ਮੈਂ ਪ੍ਰਸ਼ਾਸਨ ਨੂੰ ਇਹ ਚੇਤਾਵਨੀ ਦਿੰਦਾ ਆ, ਆਪਾਂ ਸਾਰੇ ਇਕੱਠੇ ਹੋ ਕੇ ਚੇਤਾਵਨੀ ਦਿੰਦੇ ਆ, ਅਗਰ ਜੇ ਇਹ ਗੁਰੂ ਘਰ ਵੱਲ ਨੂੰ ਕਿਸੇ ਨੇ ਉਂਗਲੀ ਵੀ ਕੀਤੀ, ਜਿੱਦਾਂ ਸਾਡੀ ਕੌਮ ਦੇ ਬੱਬਰ ਸ਼ੇਰ ਅਹ ਕੁਲਦੀਪ ਸਰਦੂਲਗੜ੍ਹ ਜੀ ਨੇ ਕਿਹਾ, ਉਹ ਗੁੱਟੇ ਲਾ ਦੇਵਾਂਗੇ। ਇੰਨੀ ਗੱਲ ਕਹਿੰਦਾ ਹੋਇਆ ਮੈਂ ਰਜਾ ਲੈਂਦਾ। ਜੈ ਭੀਮ, ਜੈ ਭਾਰਤ।